ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਮੇਰੇ YouTube channel sahitikjaankari ਤੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਲਾਕਾਰਾਂ ਦੀ ਬਸਤੀ ਸਫ਼ਰਨਾਮਾ ਅੰਸ਼ ਦੇ ਪ੍ਰਸ਼ਨ ਉੱਤਰ ਪੜਾਂਗੇ। ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਕੱਲਾ-ਕੱਲਾ ਕੁਐਸਚਨ ਯਾਦ ਕਰੋ।
ਪਹਿਲਾ ਪ੍ਰਸ਼ਨ ਦੇਖੋ, ਗ੍ਰੀਨਿਚ ਵਿਲੇਜ ਕਿਸ ਪ੍ਰਕਾਰ ਦੀ ਬਸਤੀ ਹੈ? ਯਾਨੀ ਉਸ ਵਿਲੇਜ ਬਾਰੇ ਦੱਸੂਗਾ ਲੇਖਕ ਇਹਦੇ ਵਿੱਚ ਵੀ ਕਿਸ ਪ੍ਰਕਾਰ ਦੀ ਬਸਤੀ ਹੈ। ਤਾਂ ਇਹ ਇੱਕ ਵਿਕਸਿਤ ਕਲਾਤਮਕ ਭਿੰਨ-ਭਿੰਨ ਸ਼ੈਲੀਆਂ ਤੇ ਵੰਨਗੀਆਂ ਦੇ ਲੋਕਾਂ ਦੀ ਬਸਤੀ ਹੈ। ਯਾਨੀ ਵੱਖ-ਵੱਖ ਸਟਾਈਲ ਦੇ ਲੋਕ ਇਹਦੇ ਵਿੱਚ ਰਹਿੰਦੇ ਆ, ਵੱਖ-ਵੱਖ ਵੰਨਗੀਆਂ ਦੇ। ਤੇ ਇਹਦੇ ਇੱਕ ਪਾਸੇ ਅਮੀਰ ਬਾਜ਼ਾਰ ਫਿਫਥ ਐਵਨਿਊ ਆ ਕੇ ਮੁੱਕਦਾ, ਜਿੱਥੇ ਵਾਸ਼ਿੰਗਟਨ ਸਕੁਏਅਰ ਦਾ ਮਹਿਰਾਬੀ ਦਰਵਾਜ਼ਾ ਹੈ। ਇਸ ਦੇ ਇੱਕ ਪਾਸੇ ਸ਼ੈਰੀਡਨ ਸਕੁਏਅਰ ਹੈ, ਜੋ ਨਾਟ ਘਰਾਂ, ਕਿਤਾਬਾਂ ਤੇ ਮੂਰਤੀ ਕਲਾ ਦੀਆਂ ਹੱਟੀਆਂ, ਖਾਣ ਪੀਣ ਦੇ ਭੋਰਿਆਂ ਤੇ ਨਾਚ ਘਰਾਂ ਨਾਲ ਘਿਰਿਆ ਹੋਇਆ। ਵਿਚਕਾਰੋਂ ਛੇਵਾਂ ਐਵਨਿਊ ਲੰਘਦਾ। ਇਸ ਬਸਤੀ ਦੇ ਮਕਾਨ ਛੇ ਮੰਜ਼ਲਾਂ ਤੋਂ ਉੱਚੇ ਨਹੀਂ ਤੇ ਚਾਰ ਚੁਫੇਰੇ ਉੱਚੀਆਂ ਇਮਾਰਤਾਂ ਤੇ ਵਿਚਕਾਰ ਨਿੱਕੀਆਂ ਨਿੱਕੀਆਂ ਵਲ ਖਾਂਦੀਆਂ ਤੇ ਨਿੱਕੀਆਂ ਦੁਕਾਨਾਂ, ਪ੍ਰਾਚੀਨ ਮੂਰਤੀਆਂ ਤੇ ਕਲਾ ਵਸਤਾਂ ਦੀਆਂ ਹੱਟੀਆਂ, ਨਿੱਕੇ ਨਿੱਕੇ ਥੀਏਟਰ, ਸ਼ਰਾਬਖਾਨੇ ਤੇ ਕਾਹਵਾ ਘਰ ਹਨ। ਇੱਥੇ ਬਹੁਤ ਸਾਰੇ ਲੋਕ ਬਾਹਰੋਂ ਆ ਕੇ ਵਸੇ ਹੋਏ ਹੈ ਤੇ ਖੁੱਲ੍ਹੀ ਦਾੜ੍ਹੀ ਵਾਲੇ ਚਿੱਤਰਕਾਰਾਂ, ਉਲਝੇ ਵਾਲਾਂ ਵਾਲੇ ਐਕਟਰਾਂ, ਕਵੀਆਂ, ਐਕਟਰਸਾਂ ਤੇ ਕਲਾ ਪ੍ਰੇਮੀਆਂ ਦਾ ਆਉਣ ਜਾਣ ਹੈ। ਤਾਂ ਦੇਖੋ, ਇਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਵੇਖੋ, ਸਭ ਤੋਂ ਪਹਿਲਾਂ ਤਾਂ ਇਹ ਵੀ ਕਲਾਤਮਕ ਤੇ ਭਿੰਨ ਭਿੰਨ ਸ਼ੈਲੀਆਂ ਤੇ ਵੰਨਗੀਆਂ ਦੇ ਲੋਕਾਂ ਦੀ ਬਸਤੀ ਹੈ ਤੇ ਇੱਕ ਪਾਸੇ ਅਮੀਰ ਬਾਜ਼ਾਰ ਫਿਫਥ ਐਵਨਿਊ ਆ ਕੇ ਮੁੱਕਦਾ ਤੇ ਦੂਜੇ ਪਾਸੇ ਸ਼ੈਰੀਡਨ ਸਕੁਏਅਰ ਹੈ ਤੇ ਵਿਚਕਾਰ ਦੀ ਛੇਵਾਂ ਐਵਨਿਊ ਲੰਘਦਾ। ਤੇ ਸਾਰੇ ਪਾਸੇ ਇਹਦੇ ਇੱਕ ਸਾਰੇ ਪਾਸੇ ਉੱਚੀਆਂ ਉੱਚੀਆਂ ਇਮਾਰਤਾਂ ਤੇ ਕੋਈ ਛੇ ਮੰਜ਼ਲਾਂ ਤੋਂ ਉੱਚੀਆਂ ਇਮਾਰਤਾਂ ਹੈ ਨਹੀਂ ਗੀਆਂ ਤੇ ਨਿੱਕੀਆਂ ਨਿੱਕੀਆਂ ਵਲ ਖਾਂਦੀਆਂ ਸੜਕਾਂ ਤੇ ਬਸ ਹੱਟੀਆਂ ਤੇ ਨਿੱਕੇ ਨਿੱਕੇ ਥੀਏਟਰ। ਬਹੁਤ ਸੌਖਾ ਕੁਐਸਚਨ ਹੈ ਤੇ ਇਕੱਲੇ ਇਕੱਲੇ ਅੱਖਰ ਨੂੰ ਆਪਾਂ ਯਾਦ ਕਰ ਸਕਦੇ ਹਾਂ ਲਾਈਨ ਵਾਈਜ਼ ਜੇ ਆਪਾਂ ਕਰੀਏ ਤਾਂ। ਅਗਲਾ ਕੁਐਸਚਨ ਦੇਖੋ, ਲੇਖਕ ਨੇ ਫਿਗਾਰੋ ਕੈਫੇ ਬਾਰੇ ਆਪਣੇ ਕੀ ਅਨੁਭਵ ਦੱਸੇ ਹਨ? ਤਾਂ ਫਿਗਾਰੋ ਕੈਫੇ ਜਿਹੜਾ ਉਹ ਲੇਖਕ ਦਾ ਅੱਡਾ ਸੀ, ਠੀਕ ਹੈ, ਜਿੱਥੇ ਆ ਜਾ ਕੇ ਉਹ ਬੈਠਦਾ ਸੀ, ਜਿੱਥੇ ਜਾ ਕੇ ਉਹ ਕਈ ਦੋਸਤਾਂ ਨੂੰ ਮਿਲਿਆ ਤੇ ਕਈ ਵਾਰ ਉਹ ਰਾਤ ਦੇ ਤਿੰਨ ਤਿੰਨ ਵਜੇ ਤੱਕ ਉੱਥੇ ਬੈਠਾ ਰਿਹਾ ਤੇ ਉਸਦੇ ਨਵੇਂ ਦੋਸਤਾਂ ਦੀਆਂ ਕਈ ਗੋਸ਼ਟੀਆਂ ਵੀ ਇੱਥੇ ਜੰਮੀਆਂ, ਠੀਕ ਹੈ, ਮਤਲਬ ਉਹਨੇ ਆਪਦੇ ਹੋਰ ਨਵੇਂ ਦੋਸਤ ਵੀ ਉੱਥੇ ਉਸਨੂੰ ਮਿਲੇ। ਤੇ ਇੱਥੇ ਉਸਨੇ ਭਾਰਤ ਤੋਂ ਗਏ ਪ੍ਰੋਫੈਸਰ ਓ ਪੀ ਸ਼ਰਮਾ ਤੇ ਕੇ ਵੀ ਵੈਦ ਨਾਲ ਵੀ ਬੈਠ ਕੇ ਕਾਫੀ ਪੀਤੀ ਹੈ। ਤੇ ਕੈਫੇ ਦੀ ਖਾਸੀਅਤ ਇਹ ਹੈ ਕਿ ਇੱਥੇ ਪੁਰਾਣੀਆਂ ਘਸੀਆਂ ਹੋਈਆਂ ਲੱਕੜ ਦੀਆਂ ਕੁਰਸੀਆਂ ਤੇ ਮੇਜ਼ ਹਨ, ਧੁਆਂਕੀ ਹੋਈ ਛੱਤ ਹੈ, ਠੀਕ ਹੈ, ਧੁਆਂਕੀ ਹੋਈ ਯਾਨੀ ਧੂੰਆਂ ਲੱਗਿਆ ਵਾ ਛੱਤ ਨੂੰ, ਯਾਨੀ ਬਹੁਤ ਹੀ ਜ਼ਿਆਦਾ ਪੁਰਾਣਾ ਇਹ ਸਾਰਾ ਬਣਿਆ ਵਾ ਜਿਹੜਾ ਕੈਫੇ ਆ। ਕਾਲੀ ਲੱਕੜ ਦਾ ਜੰਗਲ ਤੇ ਬੂਹਾ ਜਿਹੜਾ ਉਹ ਲੋਕਾਂ ਦੇ ਹੱਥ ਲੱਗ ਲੱਗ ਕੇ ਥਿੰਦਿਆ ਗਿਆ। ਇੱਥੇ ਕਾਹਵੇ ਨਾਲ ਖਤਾਈਆਂ ਦੀ ਕੀਮਤ ਦੂਜੀਆਂ ਥਾਵਾਂ ਨਾਲੋਂ ਚੌਗੁਣੀ ਹੈ, ਕਿਉਂਕਿ ਇੱਥੇ ਆਦਮੀ ਕਾਫੀ ਦਾ ਪਿਆਲਾ ਖਰੀਦ ਕੇ ਕਈ ਘੰਟੇ ਬੈਠ ਸਕਦਾ, ਠੀਕ ਹੈ, ਤਾਂ ਕਰਕੇ ਬਾਕੀਆਂ ਥਾਵਾਂ ਨਾਲੋਂ ਚੌਗੁਣੀ ਹੈ ਵੀ ਇੱਥੇ ਬੈਠਣ ਲਈ ਜਗ੍ਹਾ ਦਿੱਤੀ ਜਾਂਦੀ ਹੈ ਵੀ ਚਾਹੇ ਬੰਦਾ ਜਿੰਨਾ ਚਿਰ ਮਰਜ਼ੀ ਬੈਠਾ ਰਹੇ। ਇੱਥੇ ਉਹ ਚਿੱਠੀਆਂ ਲਿਖਣ ਤੇ ਹੌਲੀ ਹੌਲੀ ਕਾਫੀ ਪੀਣ ਦਾ ਆਨੰਦ ਲੈਂਦਾ। ਤੇ ਇੱਥੋਂ ਦੀਆਂ ਜਿਹੜੀਆਂ ਨੌਕਰਾਣੀਆਂ ਉਹ ਗਾਪ ਜਿਹੜੀਆਂ ਨੌਕ ਇੱਥੋਂ ਦੀਆਂ ਜਿਹੜੀਆਂ ਨੌਕਰਾਣੀਆਂ ਉਹ ਗਾਹਕਾਂ ਨੂੰ ਕਾਫੀ ਦੇ ਪਿਆਲੇ ਲਿਆ ਕੇ ਦਿੰਦੀਆਂ ਤੇ ਨੌਕਰਾਣੀਆਂ ਅਕਸਰ ਚਿੱਤਰਕਲਾ ਜਾਂ ਸੰਗੀਤ ਕਲਾ ਦੀਆਂ ਵਿਦਿਆਰਥਣਾਂ ਜਾਂ ਵਿਹਲੀਆਂ ਫਿਰਦੀਆਂ ਐਕਟਰਸਾਂ ਜਾਂ ਬਾਹਰੋਂ ਸੈਰ ਕਰਨ ਤੇ ਅੰਗਰੇਜ਼ੀ ਸਿੱਖਣ ਲਈ ਫਰਾਂਸ ਤੇ ਸਵੀਡਨ ਤੋਂ ਆਈਆਂ ਯੁਵਤੀਆਂ ਹੁੰਦੀਆਂ ਹਨ, ਠੀਕ ਹੈ, ਵੀ ਉਹ ਆਪਦੇ ਕੰਮ ਵਾਸਤੇ ਇੱਥੇ ਆਈਆਂ ਵੀਆਂ।
ਲੇਖਕ ਇੱਥੋਂ ਜਦੋਂ ਮੇਜ਼ ਉੱਤੇ ਬੈਠਾ ਕਾਹਵੇ ਦੇ ਘੁੱਟ ਭਰਦਾ ਹੋਇਆ punjabi ਵਿੱਚ ਚਿੱਠੀ ਲਿਖ ਰਿਹਾ ਸੀ, ਤਾਂ ਉਸਦੇ ਨੇੜੇ ਕੌਣ-ਕੌਣ ਬੈਠਾ? ਦੇਖੋ, ਉਹਨੇ ਦੱਸਿਆ ਵੀ ਉਸਦੇ ਨੇੜੇ ਮੇਜ਼ ਉੱਪਰ ਦੋ ਆਦਮੀ, ਜਿਨ੍ਹਾਂ ਨੇ ਥਿੰਦੇ ਕੋਟਾਂ ਉੱਤੇ ਰੰਗਾਂ ਦੇ ਪੂੰਝੇ ਸਨ ਤੇ ਬੈਠੇ ਸ਼ਤਰੰਜ ਖੇਡ ਰਹੇ ਸਨ, ਜਾਣੀ ਕੋਈ ਰੰਗ ਕਰਨ ਵਾਲੇ ਸੀਗੇ, ਠੀਕ ਹੈ, ਜਿਹੜੇ ਆ ਕੇ ਉੱਥੇ ਸ਼ਤਰੰਜ ਖੇਡ ਰਹੇ ਸੀ। ਤੇ ਨੇੜੇ ਹੀ ਦੋ ਕੁੜੀਆਂ ਬੈਠੀਆਂ ਗੁਣਗੁਣਾ ਰਹੀਆਂ ਸਨ ਤੇ ਪੈਰ ਥਰਕਾ ਰਹੀਆਂ ਸਨ। ਤੇ ਲੰਮੀ ਦਾੜ੍ਹੀ ਵਾਲਾ ਇੱਕ ਕਲਾਕਾਰ ਤਸਵੀਰ ਬਣਾ ਰਿਹਾ ਸੀ ਤੇ ਪਰਲੇ ਖੂੰਜੇ ਤੇ ਚਾਰ ਕਵੀ ਬੈਠੇ ਹੱਸ ਰਹੇ ਸਨ। ਉਸਨੂੰ ਇਹ ਮਹਿਸੂਸ ਹੋ ਰਿਹਾ ਸੀ ਵੀ ਜਿਹੜੀ ਕਾਹਵੇ ਦੇ ਵਿੱਚੋਂ ਉੱਠ ਰਹੀ ਭਾਫ ਦੀ ਗਰਮਾਇਸ਼ ਨੇ ਸਾਰੇ ਮੇਜ਼ਾਂ ਉੱਤੇ ਬੈਠੀਆਂ ਜੁੰਡੀਆਂ ਨੂੰ ਇੱਕ ਨਿੱਜੀ ਸਾਂਝ ਵਿੱਚ ਢਾਲ ਦਿੱਤਾ, ਜਿਸ ਵਿੱਚ ਨਿਊਯਾਰਕ ਦੇ ਬਾਜ਼ਾਰਾਂ ਦਾ ਓਪਰਾਪਨ ਤੇ ਆਕੜਿਆ ਹੋਇਆ ਰਿਸ਼ਤਾ ਨਹੀਂ, ਸਗੋਂ ਇੱਕ ਬੇਪਰਵਾਹੀ ਹੈ, ਠੀਕ ਹੈ। ਵੈਸੇ ਤਾਂ ਦੇਖੋ, ਬਾਜ਼ਾਰਾਂ ਦੇ ਵਿੱਚ ਲੋਕ ਇੱਕ ਦੂਜੇ ਨੂੰ ਓਪਰੇ ਹੀ ਹੈ, ਜਾਣੀ ਕੋਈ ਕਿਸੇ ਵੱਲ ਦੇਖਦਾ ਨਹੀਂ, ਐਂ ਲੱਗਦਾ ਜਿਵੇਂ ਆਕੜੇ ਵੀ ਹੁੰਦੇ ਆ। ਉਹੋ ਜਿਹਾ ਕੋਈ ਰਿਸ਼ਤਾ ਨਹੀਂ ਇੱਥੇ, ਸਿਰਫ ਇੱਕ ਬੇਪਰਵਾਹੀ ਹੈ ਵੀ ਆਰਾਮ ਨਾਲ ਲੋਕ ਬੈਠੇ ਆ, ਆਪਦੇ ਆਪਦੇ ਕੰਮ ਕਰ ਰਹੇ ਆ। ਇਹਨਾਂ ਸਮਾਜੀ ਬਾਗੀਆਂ ਵਿੱਚ ਭਾਵੇਂ ਨਿਸੰਗ ਬੇਰਹਿਮੀ ਦੀਆਂ ਝਲਕਾਂ ਹਨ, ਪਰ ਭਾਵਨਾ ਦਾ ਲਲਕਾਰਾ ਮਨੁੱਖੀ ਪੱਧਰ ਉੱਤੇ ਹੁੰਦਾ ਹੈ। ਕੁਐਸਚਨ ਦੇਖੋ, ਲੇਖਕ ਅਨੁਸਾਰ ਗ੍ਰੀਨਿਚ ਵਿਲੇਜ ਨਾਲ ਕਿਹੜੇ-ਕਿਹੜੇ ਸਾਹਿਤਕਾਰ ਤੇ ਕਲਾਕਾਰ ਸੰਬੰਧਿਤ ਰਹੇ ਹਨ? ਠੀਕ ਹੈ, ਉਹ ਕਲਾਕਾਰਾਂ ਤੇ ਸਾਹਿਤਕਾਰਾਂ ਦੇ ਨਾਮ ਦੱਸੇ ਇਸ ਆਨਸਰ ਦੇ ਵਿੱਚ, ਇਹ ਚੰਗੀ ਤਰ੍ਹਾਂ ਯਾਦ ਕਰਨੇ ਪੈਣਗੇ। ਦੇਖੋ ਵੀ ਲੇਖਕ ਅਨੁਸਾਰ ਨਾਵਲਕਾਰ ਟੌਮ ਪੇਨ ਤੇ ਐਡਗਰ ਐਲਨ, ਪ੍ਰੋਫੈਸਰ ਕਵੀ ਵਾਲਟ ਵਿਟਮੈਨ, ਮਾਰਕ ਟਵੇਨ, ਇੰਗਲੈਂਡ ਦਾ ਮਹਾਕਵੀ ਜੌਨ ਮੇਨਸਫੀਲਡ, ਅਮਰੀਕਨ ਨਾਟਕਕਾਰ ਯੂਜੀਨ ਓਨੀਲ ਤੇ ਪੁਤਲੀਗਰ ਬਿੱਲ ਤੇ ਕੋਰਾ ਆਦਿ ਸਾਹਿਤਕਾਰ ਤੇ ਕਲਾਕਾਰ ਗ੍ਰੀਨਿਚ ਵਿਲੇਜ ਨਾਲ ਸੰਬੰਧ ਰੱਖਦੇ ਆ।
ਅਗਲਾ ਕੁਐਸਚਨ, ਲੇਖਕ ਨੇ ਇਤਾਲਵੀ ਧਾਰਮਿਕ ਮੇਲੇ ਬਾਰੇ ਕੀ ਅਨੁਭਵ ਦੱਸੇ ਹਨ? ਤਾਂ ਇਹੋ ਜਿਹੇ ਕੁਐਸਚਨ ਪਰ ਯਾਦ ਕਰਨ ਵਾਸਤੇ ਤੁਹਾਨੂੰ ਪਹਿਲਾਂ ਸਫ਼ਰਨਾਮਾ ਅੰਸ਼ ਦੇਖਣਾ ਪਊਗਾ, ਜਿਹਦੀ ਕਿ ਆਪਣੀ ਪਹਿਲੀ ਵੀਡੀਓ ਆ ਚੁੱਕੀ ਹੈ। ਇਸ ਕਰਕੇ ਪਹਿਲਾਂ ਉਹ ਵੀਡੀਓ ਨੂੰ ਧਿਆਨ ਨਾਲ ਸੁਣੋ ਤੇ ਫਿਰ Question answer ਯਾਦ ਕਰੋ। ਇਤਾਲਵੀ ਧਾਰਮਿਕ ਮੇਲਾ ਗ੍ਰੀਨਿਚ ਵਿਲੇਜ ਵਿੱਚ ਲੱਗਦਾ ਹੈ। ਲੇਖਕ ਨੇ ਦੱਸਿਆ ਕਿ ਇਸ ਮੇਲੇ ਵਿੱਚ ਪਟੜੀ ਦੇ ਉੱਤੇ ਕੰਧ ਨਾਲ ਬਹੁਤ ਸਾਰੇ ਫੱਕਰ ਚਿੱਤਰਕਾਰਾਂ ਨੇ ਪ੍ਰਦਰਸ਼ਨੀ ਲਾਈ ਹੋਈ ਸੀ। ਪਟੜੀ ਜਾਨੀ ਲਾਈਨ ਦੇ ਉੱਪਰ ਹੀ, ਠੀਕ ਹੈ, ਉੱਥੇ ਕੰਧ ਦੇ ਉੱਪਰ ਚਿੱਤਰਕਾਰਾਂ ਨੇ ਪ੍ਰਦਰਸ਼ਨੀ ਲਾਈ ਹੋਈ ਸੀ। ਇੱਕ ਕੈਫੇ ਵਿੱਚ ਥੜ੍ਹੇ ਉੱਤੇ ਤਿੰਨ ਪਤਲੇ ਨੌਜਵਾਨ ਖੜ੍ਹੇ ਗਾ ਰਹੇ ਸਨ ਤੇ ਉਹਨਾਂ ਦੁਆਲੇ ਮਜਮਾ ਲੱਗਿਆ ਹੋਇਆ ਸੀ। ਮਜਮਾ ਜਾਨੀ ਲੋਕਾਂ ਦੀ ਭੀੜ ਸੀ, ਚਾਰ ਚੁਫੇਰੇ ਲੱਗੀ ਵੀ। ਟਾਹਣੀਆਂ ਬੰਨ੍ਹੀ ਮੁੰਡੇ ਕੁੜੀਆਂ ਝੂਮਦੇ ਤੁਰੇ ਜਾਂਦੇ ਹਨ। ਇੱਕ ਦੁਕਾਨ ਵਿੱਚ ਬਹੁਤ ਸਾਰੀਆਂ ਮੂਰਤਾਂ ਤੇ ਬੁੱਤ ਖਿੰਡੇ ਹੋਏ ਸਨ। ਸਟੂਲ ਉੱਤੇ ਲੈਂਪ ਦੀ ਤੇਜ਼ ਰੋਸ਼ਨੀ ਵਿੱਚ ਇੱਕ ਔਰਤ ਬੈਠੀ ਸੀ ਤੇ ਇੱਕ ਬੁੱਢਾ ਚਿੱਤਰਕਾਰ ਛੇਤੀ-ਛੇਤੀ ਉਸ ਦਾ ਚਿੱਤਰ ਬਣਾ ਰਿਹਾ ਸੀ।
ਆਪਦੀ ਫੋਟੋ ਬਣਾ ਰਹੀ ਸੀ, ਠੀਕ ਹੈ, ਉੱਥੇ ਬੈਠੀ। ਇੱਕ ਗਲੀ ਵਿੱਚ ਬਿਜਲੀ ਦੇ ਲਾਟੂਆਂ ਵਾਲਾ ਦਰਵਾਜ਼ਾ ਸੀ। ਰੌਸ਼ਨੀਆਂ ਦੇ ਹਾਰ ਲਮਕ ਰਹੇ ਸਨ ਤੇ ਦੂਰ ਤੀਕ ਬਹੁ-ਰੰਗੀਆਂ ਬੱਤੀਆਂ ਦੀਆਂ ਕਤਾਰਾਂ ਸਨ। ਰੰਗ ਬਰੰਗੀਆਂ ਲਾਈਟਾਂ ਦੀਆਂ ਉੱਥੇ ਲਾਈਨਾਂ ਲੱਗੀਆਂ ਹੋਈਆਂ ਸੀ ਤੇ ਭੀੜ ਬਹੁਤ ਸੀ ਤੇ ਗਿਰਜਾ ਘਰ ਵਿੱਚ ਪ੍ਰਾਰਥਨਾ ਹੋ ਰਹੀ। ਲਾਊਡ ਸਪੀਕਰ ਰਾਹੀਂ ਭਗਤਾਂ ਨੂੰ ਹਜ਼ਰਤ ਈਸਾ ਦੀ ਬਾਣੀ ਸੁਣਾਈ ਜਾ ਰਹੀ ਸੀ।
ਥਾਂ-ਥਾਂ ਭੱਠੀਆਂ 'ਤੇ ਕੜਾਹੀਆਂ ਚੜ੍ਹੀਆਂ ਹੋਈਆਂ ਸਨ। ਪਕੌੜੇ ਤੇ ਮੱਠੀਆਂ ਤੇ ਮਾਸ ਦੇ ਪਕੌੜੇ ਤਲੇ ਜਾ ਰਹੇ ਸਨ। ਕੋਈ ਇਸਤਰੀ ਕੇਕੜੇ, ਕੋਈ ਕਾਜੂ ਤੇ ਕੋਈ ਸੰਘਾੜੇ ਭੁੰਨ ਰਹੀ ਸੀ। ਕਈ ਕੁੜੀਆਂ ਤਰਬੂਜ਼ ਕੱਟ ਕੇ ਵੇਚ ਰਹੀਆਂ ਸਨ। ਭਾਵੇ ਜਵਾੜਿਆਂ 'ਤੇ ਨੰਗੇ ਪਿੰਡਿਆਂ ਵਾਲੇ ਨਾਨਬਾਈ ਹਾਕਾਂ ਮਾਰ ਰਹੇ ਸਨ। ਫੇਨੀਆਂ, ਸੇਵੀਆਂ, ਫਲੂਦਾ, ਗਰਮ ਮਸਾਲੇ ਤੇ ਚਟਨੀਆਂ ਵਿਕ ਰਹੀਆਂ ਸਨ। ਦੁਕਾਨਾਂ ਦੇ ਹੋਕੇ, ਜੂਏਬਾਜ਼ਾਂ ਦੇ ਲਲਕਾਰੇ ਤੇ ਮੁੰਡੇ ਕੁੜੀਆਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਸਨ ਤੇ ਗਿਰਜਾਘਰ ਵਿੱਚੋਂ ਪ੍ਰਾਚੀਨ ਲਾਤੀਨੀ ਭਾਸ਼ਾ ਸੁਣਾਈ ਦੇ ਰਹੀ ਸੀ। ਠੀਕ ਹੈ, ਜਿੰਮ ਤੇ ਲੇਖਕ ਨੇ ਗਿਰਜਾਘਰ ਦੇ ਅੰਦਰ ਲੰਮੇ ਚੋਲਿਆਂ ਵਾਲੇ ਪਾਦਰੀਆਂ ਨੂੰ ਹੱਥਾਂ ਵਿੱਚ ਮਾਲਾ ਫੜੀ ਖੜ੍ਹੇ ਦੇਖਿਆ। ਪਸ਼ਚਾਤਾਪ ਵਾਲੇ ਓਹਲੇ ਦੇ ਪੋਣੇ ਵਿੱਚ ਆਪਣੇ ਆਪ ਨੂੰ ਪਾਪੀ ਸਮਝਦੇ ਹੋਏ ਗੋਡੇ ਟੇਕ ਕੇ ਤੇ ਹੱਥ ਜੋੜ ਕੇ ਪਸ਼ਚਾਤਾਪ ਕਰ ਰਹੇ ਸਨ। ਲੇਖਕ ਤੇ ਜਿੰਮ ਨੇ ਹਜ਼ਰਤ ਈਸਾ ਦੀ ਵੱਡੀ ਮੂਰਤੀ ਅੱਗੇ ਪੈਸੇ ਚੜ੍ਹਾਏ ਤੇ ਦਰਸ਼ਨ ਕਰਕੇ ਬਾਹਰ ਆ ਗਏ। ਤਾਂ ਇਹ ਸਾਰਾ ਕੁਝ ਦੇਖੋ, ਪਹਿਲਾਂ ਸਫ਼ਰਨਾਮਾ ਅੰਸ਼ ਦੇ ਵਿੱਚ ਵੀ ਦੱਸਿਆ ਲੇਖਕ ਨੇ, ਉਹੀ ਸਾਰੀਆਂ ਚੀਜ਼ਾਂ ਇਹਦੇ ਵਿੱਚ ਕੀ ਸੰਖੇਪ ਦੇ ਵਿੱਚ ਦੱਸੀਆਂ ਗਈਆਂ। ਇਸ ਕਰਕੇ ਆਨਸਰ ਨੂੰ ਧਿਆਨ ਨਾਲ ਦੇਖੋ ਤੇ ਯਾਦ ਕਰੋ। ਗ੍ਰੀਨਿਚ ਵਿਲੇਜ ਦੇ ਲੋਕਾਂ ਨੇ ਕਿਹੜੀ ਜਿੱਤ ਹਾਸਲ ਕੀਤੀ ਤੇ ਕਿਵੇਂ? ਠੀਕ ਹੈ, ਇਹ ਵੀ ਆਇਆ ਸੀ ਦੇਖੋ ਸਫ਼ਰਨਾਮਾ ਅੰਸ਼ ਦੇ ਵਿੱਚ ਵੀ ਉਹਨਾਂ ਨੇ ਕਿਹੜੀ ਜਿੱਤ ਹਾਸਲ ਕੀਤੀ ਸੀ। ਪਾਰਕ ਦੇ ਦੁਆਲੇ ਵਸਦੀਆਂ ਉੱਚੀਆਂ ਇਮਾਰਤਾਂ ਵਾਲੇ ਤੇ ਧਨਾਢ ਲੋਕਾਂ ਨੇ ਨਿਊਯਾਰਕ ਦੀ ਨਗਰ ਸਭਾ ਤੋਂ ਕਾਨੂੰਨ ਪਾਸ ਕਰਾ ਕੇ ਕਲਾਕਾਰਾਂ ਦੇ ਵਾਸ਼ਿੰਗਟਨ ਸਕੁਏਅਰ ਵਿੱਚ ਐਤਵਾਰ ਨੂੰ ਇਕੱਠੇ ਹੋ ਕੇ ਨੱਚਣ ਤੇ ਗਾਉਣ ਉੱਤੇ ਪਾਬੰਦੀ ਲਵਾ ਦਿੱਤੀ। ਠੀਕ ਹੈ, ਵੀ ਜਿਹੜਾ ਉਹ ਪਹਿਲਾਂ ਵਾਲਾ ਆਪਾਂ ਪੜ੍ਹ ਕੇ ਹਟੇ ਆਨਸਰ ਦੇ ਵਿੱਚ ਵੀ, ਜਿਹੜਾ ਉੱਥੇ ਮੇਲਾ ਲੱਗਿਆ ਵਾ ਸੀ, ਉਹਦੇ ਉੱਤੇ ਲੋਕਾਂ ਨੇ ਪਾਬੰਦੀ ਲਗਾਤੀ। ਕਲਾਕਾਰਾਂ ਤੇ ਵਿਲੇਜ ਦੇ ਗਰੀਬ ਲੋਕਾਂ ਨੇ ਇਸ ਨੂੰ ਸ਼ਹਿਰੀ ਆਜ਼ਾਦੀ ਉੱਤੇ ਚੋਟ ਤੇ ਵਿਲੇਜ ਦੀ ਪਰੰਪਰਾ ਤੇ ਰਾਂਗਲੇ ਜੀਵਨ ਉੱਪਰ ਹਮਲਾ ਕਰਾਰ ਦੇ ਕੇ ਇਸ ਵਿਰੁੱਧ ਸੰਘਰਸ਼ ਸ਼ੁਰੂ ਕਰ ਦਿੱਤਾ। ਅਖਬਾਰਾਂ ਵਿੱਚ ਸ਼ਹਿਰੀ ਆਜ਼ਾਦੀ, ਸ਼ਖਸੀ ਆਜ਼ਾਦੀ ਉੱਤੇ ਵੱਡੇ ਵੱਡੇ ਲੇਖ ਛਪੇ, ਚਿੱਠੀਆਂ ਛਪੀਆਂ, ਰੇਡੀਓ 'ਤੇ ਧੂੰਆਂਧਾਰ ਤਕਰੀਰਾਂ ਹੋਈਆਂ। ਅੰਤ ਲੋਕਾਂ ਅੱਗੇ ਝੁਕ ਕੇ ਨਗਰ ਸਭਾ ਨੂੰ ਕਾਨੂੰਨ ਬਦਲਣਾ ਪਿਆ। ਇਸ ਤਰ੍ਹਾਂ ਕਲਾਕਾਰਾਂ ਨੇ ਵਾਸ਼ਿੰਗਟਨ ਸਕੁਏਅਰ ਵਿੱਚ ਐਤਵਾਰ ਦੇ ਦਿਨ ਮਨਾਏ ਜਾਂਦੇ ਆਪਣੇ ਜਸ਼ਨਾਂ ਉੱਤੇ ਪਾਬੰਦੀ ਲਗਾਉਣ ਵਾਲੇ ਕਾਨੂੰਨ ਵਿਰੁੱਧ ਜਿੱਤ ਪ੍ਰਾਪਤ ਕੀਤੀ। ਠੀਕ ਹੈ, ਵੀ ਉਹ ਜਿੱਤ ਗਏ ਸੀ ਉਹ ਲੋਕ। ਅੱਗੇ ਆ ਗਏ ਵਸਤੂਨਿਸ਼ਠ ਕੁਐਸਚਨ। ਕਲਾਕਾਰਾਂ ਦੀ ਬਸਤੀ ਸਫ਼ਰਨਾਮਾ ਅੰਸ਼ ਦੇ ਲੇਖਕ ਦਾ ਨਾਂ ਦੱਸੋ। ਤਾਂ ਬਲਵੰਤ ਗਾਰਗੀ। ਜਾਂ ਫਿਰ ਕੁਐਸਚਨ ਇਸ ਤਰ੍ਹਾਂ ਵੀ ਆ ਜਾਂਦਾ ਵੀ ਬਲਵੰਤ ਗਾਰਗੀ ਦਾ ਲਿਖਿਆ ਸਫ਼ਰਨਾਮਾ ਅੰਸ਼ ਕਿਹੜਾ ਹੈ? ਤਾਂ ਕਲਾਕਾਰਾਂ ਦੀ ਬਸਤੀ। ਕਲਾਕਾਰਾਂ ਦੀ ਬਸਤੀ ਕਿਹੜੇ ਸ਼ਹਿਰ ਵਿੱਚ ਹੈ? ਤਾਂ ਨਿਊਯਾਰਕ, ਅਮਰੀਕਾ ਦੇ ਵਿੱਚ ਹੈ। ਕਿਸੇ ਸ਼ਹਿਰ ਵਿੱਚ ਜਾ ਕੇ ਲੇਖਕ ਸਭ ਤੋਂ ਪਹਿਲਾਂ ਕੀ ਲੱਭਦਾ? ਤਾਂ ਕੈਫੇ ਤੇ ਥੀਏਟਰ। ਨਿਊਯਾਰਕ ਦੇ ਕੈਫੇ ਤੇ ਥੀਏਟਰ ਕਿਹੋ ਜਿਹੇ ਹਨ? ਤਾਂ ਜਗਮਗਾਉਂਦੇ ਆ। ਲੇਖਕ ਅਮਰੀਕਾ ਦੇ ਖੁੱਲ੍ਹੇ ਡੁੱਲੇ ਸੁਭਾਅ ਤੇ ਕਲਾਕਾਰਾਂ ਦੀਆਂ ਬਾਗੀਆਨਾ ਰੁਚੀਆਂ ਦਾ ਕੇਂਦਰ ਕਿਸ ਨੂੰ ਕਹਿੰਦਾ? ਤਾਂ ਗ੍ਰੀਨਿਚ ਵਿਲੇਜ ਨੂੰ। ਕਲਾਕਾਰਾਂ ਦੀ ਬਸਤੀ ਨਿਊਯਾਰਕ ਦੇ ਕਿਸ ਇਲਾਕੇ ਵਿੱਚ ਹੈ? ਗ੍ਰੀਨਿਚ ਵਿਲੇਜ ਵਿੱਚ ਹੈ। ਕਿਹੜੀ ਥਾਂ ਲੇਖਕ ਦਾ ਅੱਡਾ ਸੀ? ਨਿਊਯਾਰਕ ਵਿੱਚ ਲੇਖਕ ਨੂੰ ਜਿਹੜਾ ਕੈਫੇ ਪਸੰਦ ਆਇਆ, ਉਸ ਦਾ ਨਾਂ ਦੱਸੋ। ਤਾਂ ਫਿਗਾਰੋ ਕੈਫੇ।
ਫਿਗਾਰੋ ਕੈਫੇ ਕਿੱਥੇ ਹੈ? ਤਾਂ ਗ੍ਰੀਨਿਚ ਵਿਲੇਜ ਵਿੱਚ। ਲੇਖਕ ਦੀਆਂ ਨਵੇਂ ਦੋਸਤਾਂ ਦੀਆਂ ਗੋਸ਼ਟੀਆਂ ਕਿੱਥੇ ਜੰਮੀਆਂ? ਫਿਗਾਰੋ ਕੈਫੇ ਵਿੱਚ। ਲੇਖਕ ਨੂੰ ਕਿਸ ਨੇ ਖਾਣੇ ਉੱਤੇ ਸੱਦਿਆ? ਏਸ਼ੀਅਨ ਸੁਸਾਇਟੀ ਦੇ ਪ੍ਰਕਾਸ਼ਨ ਵਿਭਾਗ ਦੀ ਡਾਇਰੈਕਟਰ ਮਿਸਿਸ ਬੋਨੀ ਕਰਾਊਨ ਨੇ। ਫਿਗਾਰੋ ਕੈਫੇ ਦੀਆਂ ਨੌਕਰਾਣੀਆਂ ਅਕਸਰ ਕਿਸ ਵਿਸ਼ੇ ਦੀਆਂ ਵਿਦਿਆਰਥਣਾਂ ਹੁੰਦੀਆਂ ਹਨ? ਕਲਾ ਜਾਂ ਸੰਗੀਤ ਕਲਾ। ਗ੍ਰੀਨਿਚ ਵਿਲੇਜ ਦੀਆਂ ਗਲੀਆਂ ਕਿਹੋ ਜਿਹੀਆਂ ਹਨ? ਤਾਂ ਵਿੰਗ ਤੜਿੰਗੀਆਂ। ਗ੍ਰੀਨਿਚ ਵਿਲੇਜ ਦੇ ਮਕਾਨ ਕਿੰਨੀਆਂ ਮੰਜ਼ਲਾਂ ਤੋਂ ਉੱਚੇ ਨੇ? ਤਾਂ ਛੇ ਮੰਜ਼ਲਾਂ ਤੋਂ। ਕਿਹੜੇ ਨਾਵਲਕਾਰ ਨੇ ਆਪਣੇ ਛੇਕੜਲੇ ਦਿਨ ਗ੍ਰੀਨਿਚ ਵਿਲੇਜ ਵਿੱਚ ਗੁਜ਼ਾਰੇ? ਤਾਂ ਟੌਮ ਪੇਨ ਨੇ। ਕਿਸੇ ਇੱਕ ਸਾਹਿਤਕਾਰ ਤੇ ਕਲਾਕਾਰ ਦਾ ਨਾਂ ਲਿਖੋ ਜਿਸ ਦਾ ਸੰਬੰਧ ਗ੍ਰੀਨਿਚ ਵਿਲੇਜ ਨਾਲ ਹੈ। ਤਾਂ ਬਹੁਤ ਜਣਿਆਂ ਦੇ ਲੇਖਕ ਨੇ ਨਾਮ ਦੱਸੇ ਸੀ, ਠੀਕ ਹੈ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਇੱਕ ਲਿਖ ਸਕਦੇ ਹੋ: Edgar Allan Poe, Walt Whitman, Mark Twain, John Masefield, E E Cummings, Bill ਤੇ ਕੋਰਾ। ਏਸ਼ੀਅਨ ਸੁਸਾਇਟੀ ਦੇ ਪ੍ਰਕਾਸ਼ਨ ਵਿਭਾਗ ਦੀ ਡਾਇਰੈਕਟਰ ਦਾ ਨਾਂ ਕੀ ਸੀ? ਤਾਂ Missus Bonnie Crown. Miss Bonnie Crown ਦੇ ਪਤੀ ਦਾ ਨਾਂ ਕੀ ਸੀ? ਤਾਂ ਮਿਸਟਰ ਜਿਮ ਕਰਾਊਨ। ਜਿਮ ਕਰਾਊਨ ਕਿਸ ਉੱਤੇ ਕਿਤਾਬ ਲਿਖ ਰਿਹਾ ਸੀ? ਤਾਂ ਕ੍ਰਿਸ਼ਨਾ ਮੈਨਨ ਉੱਤੇ। ਗ੍ਰੀਨਿਚ ਵਿਲੇਜ ਨੂੰ ਆਮ ਅਮਰੀਕਨ ਡੈਸ਼ ਆਖਦਾ ਹੈ। ਖਾਲੀ ਥਾਂ ਵਿੱਚ ਢੁਕਵਾਂ ਸਥਾਨ ਭਰੋ। ਤਾਂ ਪਿੰਡ। ਗ੍ਰੀਨਿਚ ਵਿਲੇਜ ਵਿੱਚ ਬਹੁਤੇ ਲੋਕ ਕਿੱਥੋਂ ਆ ਕੇ ਵਸੇ ਹਨ? ਇਟਲੀ ਤੇ ਆਇਰਲੈਂਡ ਤੋਂ। ਪੇਂਡੂਆਂ ਵਾਂਗ ਮੂਰਤ ਕੌਣ ਬਣਵਾ ਰਹੀ ਸੀ? ਤਾਂ ਇੱਕ ਬੁੱਢੀ ਔਰਤ। ਮੇਲੇ ਵਿੱਚ ਸਪੀਕਰ ਉੱਤੇ ਕਿਸ ਦੀ ਬਾਣੀ ਸੁਣਾਈ ਜਾ ਰਹੀ ਸੀ? ਹਜ਼ਰਤ ਈਸਾ ਦੀ। ਮੇਲੇ ਦੀ ਥਾਂ ਵਾਲੀ ਚੌਗਾਨ ਕਦੋਂ ਘੁਮਿਆਰਾਂ ਦੇ ਮਿੱਟੀ ਪੁੱਟਣ ਦੀ ਥਾਂ ਸੀ? ਤਾਂ ਸਤਾਰਾਂ ਸੌ ਉਣਹੱਤਰ ਈਸਵੀ ਵਿੱਚ। ਚੌਗਾਨ ਦੇ ਦਰੱਖਤਾਂ ਉੱਤੇ ਕਿਹਨਾਂ ਨੂੰ ਫਾਂਸੀ ਟੰਗਿਆ ਜਾਂਦਾ ਸੀ? ਅਪਰਾਧੀਆਂ ਨੂੰ। ਘੁਮਿਆਰਾਂ ਨੂੰ ਮਿੱਟੀ ਪੁੱਟਣ ਤੋਂ ਕਦੋਂ ਬੰਦ ਕੀਤਾ ਗਿਆ? ਤਾਂ ਅਠਾਰਾਂ ਸੌ ਤੇਈ ਈਸਵੀ ਵਿੱਚ। ਗ੍ਰੀਨਿਚ ਵਿਲੇਜ ਦੇ ਲੋਕ ਹਰ ਐਤਵਾਰ ਨੂੰ ਕਿੱਥੇ ਆ ਕੇ ਨੱਚਦੇ ਹਨ? ਤਾਂ ਵਾਸ਼ਿੰਗਟਨ ਸਕੁਏਅਰ ਵਿੱਚ। ਲੇਖਕ ਨੂੰ ਕਿਹੜਾ ਮੇਲਾ ਪੰਜਾਬ ਦਾ ਕੋਈ ਧਾਰਮਿਕ ਮੇਲਾ ਪ੍ਰਤੀਤ ਹੋਇਆ, ਜਾਂ ਫਿਰ ਲੇਖਕ ਨੇ ਗ੍ਰੀਨਿਚ ਵਿਲੇਜ ਵਿੱਚ ਕਿਹੜਾ ਮੇਲਾ ਦੇਖਿਆ? ਤਾਂ ਇਤਾਲਵੀ ਧਾਰਮਿਕ ਮੇਲਾ। ਦੇਖੋ, ਕਲਾਕਾਰਾਂ ਦੀ ਬਸਤੀ ਸਫਰਨਾਮਾ ਅੰਸ਼ ਦੇ Question answer. ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਕੱਲਾ ਕੱਲਾ ਕੁਐਸਚਨ ਯਾਦ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਇਹ ਜਾਣਕਾਰੀ ਕਿਸੇ ਹੋਰ ਤੱਕ ਵੀ ਪਹੁੰਚ ਸਕੇ। ਤੇ ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।